ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਵੈਸੇ ਤਾਂ ਤੁਸੀਂ ਫੋਟੋ ਦੇ ਵਿੱਚ, ਟਾਈਟਲ ਦੇ ਵਿੱਚ ਦੇਖ ਹੀ ਲਿਆ ਜੀ ਅੱਜ ਆਪਾਂ ਨੇ ਕਿਆ ਬਣਾਇਆ ਏ। ਅੱਜ ਆਪਾਂ ਤੁਹਾਨੂੰ ਬਹੁਤ ਹੀ ਪਿਆਰੇ ਸਨੈਕਸ ਕਹਿ ਲਓ ਜਾਂ ਸਵੇਰੇ ਨਾਸ਼ਤਾ ਕਹਿ ਲਓ ਜਾਂ ਟਿੱਕੀਆਂ ਕਹਿ ਲਓ, ਠੀਕ ਹੈ ਜੀ, ਸਨੈਕਸ ਵਾਲੀਆਂ ਤੁਹਾਨੂੰ ਉਹ ਬਣਾ ਕੇ ਦਿਖਾਵਾਂਗੇ। ਇਹ ਹੈਗਾ ਜੀ ਆਪਣੇ ਕੋਲ ਪੋਹਾ। ਪੋਹਾ ਤੁਸੀਂ ਕਿਸੇ ਵੀ ਬ੍ਰਾਂਡ ਦਾ ਕੋਈ ਵੀ ਲੈ ਸਕਦੇ ਹੋ ਜਿਹੜਾ ਤੁਹਾਨੂੰ ਮਿਲ ਗਿਆ। ਤਕਰੀਬਨ 1.5 ਕੌਲੀ ਆ, ਤੁਸੀਂ ਦੇਖ ਸਕਦੇ ਹੋ, ਇੰਨਾ ਕੁ ਆਪਾਂ ਨੇ ਇਹ ਲੈ ਲੈਣਾ ਹੈ। ਤੇ 5-6 ਮੇਰੇ ਕੋਲ ਆਲੂ ਹੈ ਜੀ। ਤੇ ਸਭ ਤੋਂ ਪਹਿਲਾਂ ਆਪਾਂ ਨੇ ਕਿਆ ਕਰਨਾ, ਜਿਹੜਾ ਪੋਹਾ ਏ ਇਹਨੂੰ ਭਿਓ ਲੈਣਾ ਪਾਣੀ ਦੇ ਵਿੱਚ 2-3 ਮਿੰਟ ਵਾਸਤੇ, ਯਾਨੀ ਜਿਹੜੀ ਇਹ 'ਚ ਮਿੱਟੀ ਮੁੱਟੀ ਹੋਊਗੀ ਮਾੜੀ ਮੋਟੀ ਉਹ ਨਿਕਲ ਜੂਗੀ। ਤੇ ਲਓ ਜੀ, ਪੋਹਾ ਹੈ ਜਿਹੜਾ ਆਪਾਂ ਨੇ ਦੋ ਪਾਣੀਆਂ 'ਚ ਇਹਨੂੰ ਧੋ ਲਿਆ ਇਹ, ਤਾਂ ਜੋ ਮਿੱਟੀ ਮੁੱਟੀ ਇਹਦੀ ਨਿਕਲ ਜਾਵੇ ਜਿਹੜੀ ਇਹਦੇ 'ਚ ਫਾਲਤੂ ਹੋਊਗੀ। ਤੇ ਇਹਨੂੰ ਨਿਚੋੜ ਕੇ ਹੁਣ ਆਪਾਂ ਇਸ ਤਰੀਕੇ ਨਾਲ, ਤਾਂ ਜੋ ਜਿਹੜਾ ਐਕਸਟਰਾ ਪਾਣੀ ਇਹਦਾ ਨਿਕਲ ਜਾਵੇ, ਇਹਨੂੰ ਕਿਸੇ ਬਰਤਨ 'ਚ, ਕਿਸੇ ਭਾਂਡੇ 'ਚ ਕੱਢ ਲਾਂਗੇ। ਤੇ ਲਓ ਜੀ, ਪੋਹਾ ਆਪਾਂ ਨੇ ਨਿਚੋੜ ਲਿਆ। ਤੇ ਜਦੋਂ ਵੀ ਇਹ ਨਿਚੋੜਨਾ ਹੈ, ਜ਼ਿਆਦਾ ਦੇਰ ਪਾਣੀ ਦੇ ਵਿੱਚ ਨਹੀਂ ਰੱਖਣਾ ਹੈਗਾ, ਕਿਉਂਕਿ ਇਹ ਜ਼ਿਆਦਾ ਨਰਮ ਹੋ ਜਾਊਗਾ। ਤੇ ਹੁਣ ਦੇਖੋ ਇਹ ਐਨ ਖਿਲਿਆ ਖਿਲਿਆ ਏ। ਤੇ ਲਓ ਜੀ, ਹੁਣ ਆਪਾਂ ਇਹਦੇ 'ਚ ਜਿਹੜੇ ਆਲੂ ਆ ਉਹ ਮੈਸ਼ ਕਰ ਲੂੰਗੇ ਜਾਂ ਕੱਦੂਕਸ ਕਰ ਲੂੰਗੇ, ਠੀਕ ਹੈ ਜੀ, ਜਾਂ ਫਿਰ ਇਦਾਂ ਹੀ ਹੱਥ ਨਾਲ ਤੋੜ ਲੂੰਗੇ ਆਪਾਂ ਆਲੂਆਂ ਨੂੰ। ਤੇ ਲਓ ਜੀ, ਆਲੂ ਵੀ ਆਪਾਂ ਨੇ ਤੋੜ ਲਿਆ ਤੇ ਇਹਨੂੰ ਸਾਰੇ ਮਟੀਰੀਅਲ ਨੂੰ ਕਰ ਦਾਂਗੇ ਮਿਕਸ, ਪੋਹੇ ਅਤੇ ਆਲੂਆਂ ਨੂੰ। ਤੇ ਲਓ ਜੀ, ਆਲੂ ਔਰ ਪੋਹਾ ਆਪਣਾ ਮਿਕਸ ਹੋ ਚੁੱਕਿਆ ਜੀ। ਤੇ ਇੱਧਰ ਆਪਣੇ ਕੋਲ ਗਾਹਕ ਵੀ ਆ ਗਏ ਆ ਜੀ ਸਨੈਕਸ ਖਾਣੇ ਵਾਲੇ। ਸਨੈਕਸ ਖਾਊਂਗਾ? ਸਤਿ ਸ੍ਰੀ ਅਕਾਲ ਕਰਦੇ ਸਾਰਿਆਂ ਨੂੰ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਔਰਗੈਨੋ। ਐਦਾਂ ਦੇ ਪੌਚ ਹੁੰਦੇ ਆ ਜਿਹੜੇ, ਇੱਕ ਜਾਂ ਦੋ ਪੌਚ ਪਾ ਲਿਓ, ਇਹ ਵੀ ਵਧੀਆ ਲੱਗਦੇ ਇਹਦੇ ਵਿੱਚ ਪਾਏ ਹੋਏ। ਤੇ ਲਓ ਜੀ, ਦੋ ਇਹਦੇ ਵਿੱਚ ਆਪਾਂ ਨੇ ਔਰਗੈਨੋ ਪਾ ਲਏ ਤੇ ਇੱਕ ਚਿੱਲੀ ਫਲੇਕਸ ਪਾ ਲਵਾਂਗੇ। ਚਿੱਲੀ ਫਲੇਕਸ ਆਪਾਂ ਨੇ ਇੱਕੇ ਪਾਉਣਾ ਹੈ, ਕਿਉਂਕਿ ਆਪਾਂ ਨੇ ਗ੍ਰੀਨ ਚਿੱਲੀ ਵੀ ਪਾਉਣੀ ਆ, ਫਿਰ ਜ਼ਿਆਦਾ ਮਿਰਚਾਂ ਹੋ ਜੂਗੀਆਂ। ਲਓ ਜੀ, ਥੋੜ੍ਹੀ ਗ੍ਰੀਨ ਚਿੱਲੀ ਪਾ ਲੂੰਗੇ, ਇਹ ਪਾਉਂਗੇ ਟੇਸਟ ਅਕੋਰਡਿੰਗ, ਠੀਕ ਹੈ ਜੀ। ਦੋ ਕੁ ਮਿਰਚਾਂ ਜਿਹੜੀਆਂ ਹਰੀਆਂ ਮੈਂ ਉਹ ਕੱਟ ਕੇ ਪਾ ਲਈਆਂ। ਤੇ ਆਪਾਂ ਬੱਚਿਆਂ ਕਰਕੇ ਬਣਾ ਰਹੇ ਹਾਂ ਜੀ, ਠੀਕ ਹੈ ਜੀ, ਘਰ ਦੇ ਵਿੱਚ ਬੱਚੇ, ਥੋੜ੍ਹੀ ਜਿਹੀ ਵੈਜੀਟੇਬਲ ਐਡ ਕਰ ਲੂੰਗੇ ਵਿੱਚ। ਬੀਨ ਕੱਟ ਲਈ ਮੈਂ ਥੋੜ੍ਹੀ, ਜਿਹਨੂੰ ਫਲੀ ਕਹਿ ਦਿੰਦੇ, ਫਰਾਸਬੀਨ ਫਲੀ। ਤੇ ਥੋੜ੍ਹੀ ਜਿਹੀ ਕੱਟ ਲਈ ਜੀ ਆਪਾਂ ਨੇ ਕੈਰਟ, ਜਿਵੇਂ ਕਿ ਗਾਜਰ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਵੀ ਇਹਦੇ ਵਿੱਚ ਪਾ ਦਾਂਗੇ। ਸੋ ਬੋਲਣ 'ਚ ਕਈ ਵਾਰ ਦਿੱਕਤ ਹੋ ਜਾਂਦੀ ਹੈ, ਠੀਕ ਹੈ ਜੀ, ਕਿਉਂਕਿ ਆਪਾਂ ਹਾਲੇ ਹੌਲੀ ਹੌਲੀ ਤੁਹਾਨੂੰ ਪਤਾ ਸਿੱਖ ਰਹੇ ਹਾਂ ਜੀ, ਕਰ ਰਹੇ ਹਾਂ। ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਨਮਕ ਮਿਰਚ ਪਾਵਾਂਗੇ। ਲਓ ਜੀ, ਨਮਕ ਪਾ ਲੂੰਗੇ, ਕਿਉਂਕਿ ਬਾਅਦ 'ਚ ਆਪਾਂ ਨੇ ਇਹਦੇ ਪਰ ਚਾਟ ਮਸਾਲਾ ਵੀ ਪਾਉਣਾ ਏ। ਨਮਕ ਹੈ ਜਿਹੜਾ ਤੁਸੀਂ ਦੇਖ ਕੇ ਐਡ ਕਰ ਲਿਓ। ਤੇ ਥੋੜ੍ਹਾ ਜਿਹਾ ਪਾ ਦਾਂਗੇ ਗਰਮ ਮਸਾਲਾ।
ਤੇ ਹਰਾ ਧਨੀਆ ਪਾ ਲੂੰਗੇ ਜੀ ਬਰੀਕ ਕੱਟਿਆ ਹੋਇਆ। ਥੋੜ੍ਹੀ ਜਿਹੀ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਅਜਵਾਇਣ ਮਲ ਕੇ, ਇਹਦਾ ਫਲੇਵਰ ਜਿਹੜਾ ਸਨੈਕਸ ਦੇ ਵਿੱਚ ਬਹੁਤ ਵਧੀਆ ਆਉਂਦਾ ਏ। ਤੇ ਇਹ ਹੈਗੇ ਆ ਜੀ ਬ੍ਰੈਡ ਕਰਾਮ, ਠੀਕ ਹੈ ਜੀ, ਬ੍ਰੈਡਾਂ ਦਾ ਚੂਰਾ ਵੀ ਕਹਿ ਦਿੰਦੇ ਆ। 2-3 ਚਮਚੇ ਆਪਾਂ ਇਹਦੇ ਵੀ ਪਾ ਲਾਂਗੇ। ਇਹਨਾਂ ਨਾਲ ਕਿਆ ਹੋਊਗਾ, ਇਹਦੇ ਵਿੱਚ ਇੱਕ ਬਾਈਂਡਿੰਗ ਆ ਜਾਊਗੀ, ਆਪਣੀ ਜਿਹੜੀ ਸਨੈਕਸ ਆ ਟਿੱਕੀਆਂ ਏ ਉਹ ਚੰਗੀ ਤਰ੍ਹਾਂ ਜੁੜ ਜੂਗੇ। ਤੇ ਲਓ ਜੀ, ਇਹਨੂੰ ਕਰਦੇ ਆ ਸਾਰੇ ਇਸ ਮਟੀਰੀਅਲ ਨੂੰ, ਹੁਣ ਸਾਰੇ ਸਮਾਨ ਨੂੰ ਮਿਕਸ ਚੰਗੀ ਤਰ੍ਹਾਂ। ਤੇ ਲਓ ਜੀ, ਮਿਕਸਚਰ ਆਪਣਾ ਰੈਡੀ ਹੋ ਗਿਆ ਜੀ। ਤੇ ਹੁਣ ਆਪਾਂ ਨੇ ਕਿਆ ਕਰਨਾ, ਇੱਕ ਬਰਤਨ ਲੈਣਾ ਤੇ ਥੋੜ੍ਹਾ ਜਿਹਾ ਲਾਵਾਂਗੇ ਹੱਥਾਂ ਨੂੰ ਅਰਾਰੋਟ ਜਾਂ ਮੈਦਾ, ਤੇ ਥੋੜ੍ਹਾ ਜਿਹਾ ਇੱਕ ਜਿਹੜੇ ਬਰਤਨ 'ਚ ਆਪਾਂ ਨੇ ਟਿੱਕੀਆਂ ਬਣਾ ਬਣਾ ਕੇ ਰੱਖਣੀਆਂ ਏ, ਥੋੜ੍ਹਾ ਜਿਹਾ ਉਹਦੇ 'ਚ ਛਿੜਕ ਲਾਂਗੇ, ਡਸਟ ਕਰ ਲੂੰਗੇ। ਜਾਣੀ ਇਹਦੇ ਵਿੱਚ ਅਰਾਰੋਟ ਹੋਵੇ ਚਾਹੇ ਮੈਦਾ ਹੋਵੇ, ਦੋਨਾਂ 'ਚੋਂ ਜਿਹੜੀ ਮਰਜ਼ੀ ਚੀਜ਼ ਹੋਵੇ। ਤੇ ਥੋੜ੍ਹਾ ਜਿਹਾ ਆਪਾਂ ਨੇ ਹੱਥ ਨੂੰ ਲਾ ਕੇ ਤੇ ਛੋਟੀਆਂ ਛੋਟੀਆਂ ਜਿੱਡੀਆਂ ਕੁ ਟਿੱਕੀਆਂ ਆਪਾਂ ਨੇ ਬਣਾਉਣੀਆਂ ਏ, ਜਿੱਡੇ ਜਿੱਡੇ ਕੁ ਆਪਾਂ ਨੇ ਸਨੈਕਸ ਬਣਾਉਣੇ ਆ, ਓਡੀਆਂ ਓਡੀਆਂ ਕੁ ਟਿੱਕੀਆਂ ਆਪਾਂ ਇਹਦੀਆਂ ਇਸ ਤਰੀਕੇ ਨਾਲ, ਠੀਕ ਹੈ ਜੀ। ਆਹ ਦੇਖੋ, ਜ਼ਿਆਦਾ ਗੋਲ ਗੋਲ ਕਰਨ ਦੀ ਲੋੜ ਨਹੀਂ, ਕਿਉਂਕਿ ਜਿਹੜੇ ਸਨੈਕਸ ਹੁੰਦੇ ਥੋੜ੍ਹੇ ਜਿਹੇ ਵਿੰਗੇ ਧੜੀਂਗੇ ਜਿਹੇ ਵਧੀਆ ਲੱਗਦੇ ਆ। ਸੋ ਇਸ ਤਰੀਕੇ ਦੀ ਟਿੱਕੀਆਂ ਜਿਹੀਆਂ ਬਣਾ ਕੇ ਰੱਖ ਲੂੰਗੇ। ਜਾਂ ਤੁਸੀਂ ਟਿੱਕੀਆਂ ਨਹੀਂ ਬਣਾਉਣੀਆਂ, ਤੁਸੀਂ ਜਿੱਦਾਂ ਕਬਾਬ ਹੁੰਦੇ ਆ, ਠੀਕ ਹੈ ਜੀ, ਸਿੰਪਲ ਤਰੀਕੇ ਨਾਲ ਤੁਸੀਂ ਇੱਦਾਂ ਵੀ ਬਣਾ ਸਕਦੇ ਹੋ, ਇਹਨੂੰ ਰੋਲ ਵੀ ਬਣਾ ਸਕਦੇ ਹੋ, ਜਿੱਦਾਂ ਕਟਲੇਟ ਹੁੰਦੇ ਆ, ਠੀਕ ਹੈ ਜੀ, ਵੈਜ ਕਟਲੇਟ ਕਹਿ ਲੈਂਦੇ ਆਪਾਂ, ਇਸ ਤਰੀਕੇ ਦੇ ਵੀ ਬਣਾ ਸਕਦੇ ਹੋ। ਪਰ ਮੈਂ ਜਿਹੜੀਆਂ ਬਣਾ ਲੂੰਗਾ ਜੀ ਟਿੱਕੀਆਂ ਜੀ ਇਹਨਾਂ ਦੀਆਂ। ਤੇ ਲਓ ਜੀ, ਇਸ ਤਰੀਕੇ ਦੀਆਂ ਟਿੱਕੀਆਂ ਆਪਾਂ ਸਾਰੀਆਂ ਬਣਾ ਕੇ ਰੈਡੀ ਕਰ ਲੂੰਗੇ। ਤੇ ਲਓ ਜੀ, ਟਿੱਕੀਆਂ ਆਪਾਂ ਨੇ ਬਣਾ ਲਈਆਂ ਜੀ, ਕੁਛ ਕੁ ਇੱਧਰ ਬਣ ਰਹੀਆਂ ਇੱਧਰ। ਤੇ ਲਓ ਜੀ, ਹੁਣ ਕਰਦੇ ਇਹਨਾਂ ਨੂੰ ਫਰਾਈ ਆਪਾਂ। ਫਰਾਈ ਕਰਨ ਵਾਸਤੇ ਕੜਾਹੀ ਦੇ ਵਿੱਚ ਤੇਲ ਹੈ ਜਿਹੜਾ ਮੈਂ ਪਾ ਲਿਆ, ਠੀਕ ਹੈ ਜੀ। ਤੁਸੀਂ ਕੋਈ ਵੀ ਤੇਲ ਵਰਤ ਸਕਦੇ ਹੋ, ਸਰ੍ਹੋਂ ਦਾ ਤੇਲ ਹੋ ਗਿਆ ਜਿਵੇਂ, ਜਾਂ ਦੇਸੀ ਘੀ ਹੋ ਗਿਆ, ਜਾਂ ਰਿਫਾਇੰਡ ਹੋ ਗਿਆ, ਜਿਹੜਾ ਤੁਹਾਨੂੰ ਤੇਲ ਪਸੰਦ ਹੈ, ਆਇਲ ਪਸੰਦ ਹੈ, ਤੁਸੀਂ ਉਹ ਵਰਤ ਲਿਓ। ਤੇ ਜਦੋਂ ਵੀ ਆਪਾਂ ਨੇ ਇਹ ਫਰਾਈ ਕਰਨੀ ਹੈ, ਸੇਕ ਇਹੋ ਜਿਹੜਾ ਜ਼ਿਆਦਾ ਮੰਨ ਲਓ ਗਰਮ ਵੀ ਨਹੀਂ ਹੋਣਾ ਚਾਹੀਦਾ, ਠੀਕ ਹੈ ਜੀ, ਤੇ ਜ਼ਿਆਦਾ ਠੰਡਾ ਵੀ ਨਹੀਂ ਹੋਣਾ ਚਾਹੀਦਾ। ਜਦੋਂ ਆਪਾਂ ਤੇਜ਼ ਸੇਕ ਵਿੱਚ ਕੋਈ ਵੀ ਚੀਜ਼ ਫਰਾਈ ਕਰਦੇ ਹਾਂ, ਵੈਸੇ ਕਈ ਚੀਜ਼ਾਂ ਤੇਜ਼ ਸੇਕ ਦੇ ਵਿੱਚ ਫਰਾਈ ਹੁੰਦੀਆਂ ਏ, ਪਰ ਕਈ ਚੀਜ਼ਾਂ ਹੁੰਦੀਆਂ ਮੀਡੀਅਮ ਸੇਕ ਦੇ ਵਿੱਚ ਫਰਾਈ, ਕਿਉਂਕਿ ਉਹ ਅੰਦਰ ਤੇ ਵੀ ਪੱਕਣੀਆਂ ਚਾਹੀਦੀਆਂ ਤੇ ਬਾਹਰੋਂ ਵੀ ਵਧੀਆ। ਤੇ ਲਓ ਜੀ, ਆਪਾਂ ਥੋੜ੍ਹੀਆਂ ਜਿਹੀਆਂ ਟਿੱਕੀਆਂ ਜਿਹੜੀਆਂ ਥੋੜ੍ਹੇ ਜਿਹੇ ਸਨੈਕਸ ਹੈ ਮੈਂ ਛੱਡ ਲੂੰਗੇ। ਤੇ ਛੱਡਣ ਤੋਂ ਬਾਅਦ 1-2 ਮਿੰਟ ਆਪਾਂ ਨੇ ਇਹ ਛੇੜਨੇ ਨਹੀਂ ਹੈਗੇ, ਕਿਉਂਕਿ ਕਈ ਵਾਰ ਆਪਾਂ ਚੀਜ਼ ਛੱਡ ਕੇ ਝਾਰਨੀ ਮਾਰ ਦਿੰਦੇ ਹਾਂ ਤਾਂ ਉਹ ਖਰਾਬ ਹੋ ਜਾਂਦਾ, ਠੀਕ ਹੈ ਜੀ। ਤੇ ਲਓ ਜੀ, ਇਹ ਪਕਾਵਾਂਗੇ ਇੱਕ ਬੈਚ ਆਪਾਂ, ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਪਲੇਟ ਦੇ ਵਿੱਚ ਕੱਢ ਕੇ। ਤੇ ਲਓ ਜੀ, ਸਨੈਕਸ ਆ ਜਿਹੜੇ ਆਪਣੇ ਫਰਾਈ ਹੋ ਚੁੱਕੇ ਆ, ਤੇ ਕ੍ਰਿਸਪੀ ਤੁਸੀਂ ਇਹਨਾਂ ਨੂੰ ਆਪਣੇ ਹਿਸਾਬ ਕਿਤਾਬ ਨਾਲ ਕਰ ਲਿਓ। ਵੈਸੇ ਐਦਾਂ ਦਾ ਕਲਰ ਹੈ ਜਿਹੜਾ ਬਹੁਤ ਵਧੀਆ ਆ ਜਾਂਦਾ ਏ, ਜ਼ਿਆਦਾ ਡਾਰਕ ਕਰੋਗੇ ਤਾਂ ਇਹਨਾਂ 'ਚੋਂ ਕੌੜਾਪਣ ਵੀ ਆਉਣਾ ਸਟਾਰਟ ਹੋ ਜਾਂਦਾ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਹਾਂ ਆਪਣੇ ਪਲੇਟ ਦੇ ਵਿੱਚ, ਫਿਰ ਤੁਹਾਨੂੰ ਦਿਖਾਉਂਦੇ ਹਾਂ ਸਰਵ ਕਰਕੇ। ਆਪਾਂ ਦੂਜਾ ਬੈਚ ਵੀ ਜਿਹੜਾ ਫਰਾਈ ਕਰ ਲਈਏ।
ਤੇ ਲਓ ਜੀ, ਸਨੈਕਸ ਬਣ ਕੇ ਆਪਣੇ ਰੈਡੀ ਆ ਜੀ। ਆ ਦੇਖੋ ਕਿੰਨੇ ਪਿਆਰੇ ਲੱਗਦੇ ਆ ਜੀ ਇਹ, ਜਿੱਦਾਂ ਕਿ ਵਿਆਹਾਂ ਦੇ ਵਿੱਚ ਹੁੰਦੇ ਆ। ਸੋ ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਸਾਡਾ ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਮਿਲਦੇ ਆ ਜੀ ਫਿਰ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਲਓ ਜੀ, ਤੁਸੀਂ ਵੀ ਬਣਾ ਕੇ ਜ਼ਰੂਰ ਟਰਾਈ ਕਰਿਓ ਐਦਾਂ ਦੀਆਂ ਟਿੱਕੀਆਂ ਜਾਂ ਸਨੈਕਸ। ਮਿਲਦੇ ਆ ਜੀ ਫਿਰ ਅਗਲੀ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।